90% ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਥੋੜੇ ਪਿੰਡ ਦਾ ਜੰਪਲ ਤਾਂ ਬਿਜਲੀ ਦਾ ਵੱਡਾ ਸਭ ਤੋਂ ਵੱਡਾ ਅਫਸਰ ਹੈ ਬਲਦੇਵ ਸਿੰਘ ਸਰਾਂ ਕਿਸੇ ਨੂੰ ਬਿਜਲੀ ਦਾ ਬਿੱਲ ਆਉਂਦਾ ਹੈ ਜ਼ੀਰੋ ਬਿੱਲ ਆਉਂਦਾ 90% ਘਰਾਂ ਨੂੰ 600 ਜੂਲਟ ਫ੍ਰੀ ਹੈ ਫਿਰ ਬਿਜਲੀ ਮੈਂ ਬੁਲਾਇਆ ਬਿਜਲੀ ਵਾਲਾ ਅਫਸਰਾਂ ਨੂੰ ਮੈਂ ਕਿਹਾ ਜੀ ਜਿਹੜੇ ਵੱਡੇ ਅਫਸਰ ਉਹ ਚਲੋ ਸਰਾਂ ਸਾਹਿਬ ਦਾ ਪਿੰਡ ਜੰਮੇ ਉਹਨੂੰ ਸਾਰਾ ਪਤਾ ਹੈ ਮੈਂ ਕਿਹਾ ਅਰੇ ਕੀ ਨੇ ਕਹਿਤਾ ਪੂਰੀ ਦੁਨੀਆ ਦੇ ਦਫ਼ਤਰ ਜਿਹੜੇ ਨੇ ਉਹ ਦਿਨੇ ਲੱਗਦੇ ਆ 9 ਤੋਂ 5 ਏ ਤੁਸੀਂ ਕਿਸਾਨਾਂ ਵਾਲਾ ਜ਼ਿਮੀਂਦਾਰਾਂ ਵਾਲਾ ਜਿਹੜਾ ਦਫ਼ਤਰ ਉਹਨੂੰ ਰਾਤ ਨੂੰ 2 ਵਜੇ ਕਿਉਂ ਲਾਉਨੇ ਹੋ ਵੀ ਡੇਢ ਵਜੇ ਲੈਟ ਆਉ ਬਈ ਰਾਤ ਨੂੰ ਨਾ ਪਹਿਲਾਂ ਸੌਣ ਜੋਗੇ ਨਾ ਬਾਅਦ ਚ ਸੌਣ ਜੋਗੇ ਮੱਛਰ ਖਾਈ ਅੰਦਰ ਇਹਦਾ ਸੱਪਾਂ ਦੀਆਂ ਸਰੀਆਂ ਵਿਧੀਆਂ ਜਾਂਦੇ ਨੇ ਉੱਥੇ ਮੈਂ ਕਿਹਾ ਵੀ ਇਹ ਕੰਮ ਆਪਾਂ ਦਿਨੇ ਕਿਉਂ ਨਹੀਂ ਕਰ ਸਕਦੇ ਕਹਿੰਦੇ ਵੀ ਪਹਿਲਾਂ ਤੋਂ ਚੱਲਿਆ ਚਲਾਇਆ ਜਾ ਆਈ ਜਾਂਦਾ ਕਿਸੇ ਨੇ ਪੁੱਛਿਆ ਨਹੀਂ ਮੈਂ ਕਿਹਾ ਬਿਜਲੀ ਦਿਨੇ ਦਿਓ ਐਸ ਵਕਤ ਤੁਸੀਂ ਹੱਥ ਖੜੇ ਕਰਕੇ ਦੱਸ ਦਿਓ ਦਿਨੇ ਆਉਂਦੀ ਹੈ ਨਾ ਦਿਨੇ ਬਿਜਲੀ ਆਉਂਦੀ ਹੈ ਕੋਈ ਕਾਰਨ ਹੋ ਜੇ ਦਿਨੇ ਕੱਟ ਲੱਗੇ ਤਾਂ ਉਹਦਾ ਕੋਈ ਉਹਦੇ ਬਦਲੇ ਰਾਤ ਨੂੰ ਦੇਣੀ ਪੈ ਜੇ ਤਾਂ ਕੋਈ ਮੈਂ ਕਹਿ ਨਹੀਂ ਸਕਦਾ ਕਿਸੇ ਕੇਸ 'ਚ ਪਰ ਬਿਜਲੀ ਦਿਨੇ ਕੀ ਗੱਲ ਬਈ ਦਿਨੇ ਰਮਾ ਕੇ आओ ਫਸਲ ਨੂੰ ਪਾਣੀ ਲਾ ਕੇ आओ ਆ ਕੇ ਘਰੇ ਸੌਂ ਜਾ ਮੈਂ ਕਿਹਾ ਵੀ ਕਿਹਨੇ ਕਹਦਾ ਤੁਹਾਨੂੰ ਵੀ 8 ਘੰਟੇ 'ਚ ਉਹਦਾ ਸਾਰਾ ਝੋਨਾ ਰਾਮ ਜਾਂਦਾ ਤੁਸੀਂ ਸੱਤ ਕਿਉਂ ਨਹੀਂ ਕਿਹਾ ਬਈ 9 ਕਿਉਂ ਨਹੀਂ ਕਿਹਾ ਇਹ 8 ਕਿਹਨੇ ਕੱਢਿਆ ਉਹ ਫਾਰਮੂਲਾ ਮੈਂ ਕਿਹਾ ਮੈਂ ਕਿਹਾ ਇਹਨੂੰ ਤੁਸੀਂ ਤੁਸੀਂ 8 ਘੰਟੇ ਦਿੰਦੇ ਹੋ ਉਹ ਵੀ ਟੁੱਟਵੀਂ ਦਿੰਦੇ ਹੋ 2 ਘੰਟੇ ਚਲੀ ਗਈ ਫੇਰ ਆ ਗਈ 2 ਘੰਟੇ ਫੇਰ ਘੰਟਾ ਚਲੀ ਗਈ ਫੇਰ ਆ ਗਈ ਮੈਂ ਕਿਹਾ ਇਹਨੇ 11 ਮਰ ਜਾਂਦਾ ਕਹਿੰਦੇ ਇਹ ਕਿਆ ਹੁੰਦਾ ਹੈ 11 ਮਰਦਾ ਮਤਲਬ ਪਾਣੀ ਮਰ ਜਾਂਦਾ ਖਾਲ ਤੇ ਉਹਦੇ ਨਾਲ ਨਾ ਉਸੇ ਕੈਰੇ ਚ ਫੇਰ ਛੱਡਣਾ ਪੈਂਦਾ ਉਸੇ ਕੈਰੇ ਚ ਫੇਰ ਛੱਡਣਾ ਪੈਂਦਾ ਮੈਂ ਕਿਹਾ ਤੁਸੀਂ ਕੰਮ ਕਰੋ ਮੈਂ ਕਿਹਾ ਮੈਂ ਵੀ ਮੈਥ ਮਾਸਟਰ ਦਾ ਮੁੰਡਾ ਸਾਇੰਸ ਮਾਸਟਰ ਦਾ ਮੁੰਡਾ ਮੈਂ ਕਿਹਾ ਤੁਸੀਂ ਜੇ 4 ਦਿਨਾਂ ਚ ਬਿਜਲੀ ਦੇਣੀ ਹੋਵੇ 8-8 ਘੰਟੇ ਕਿੰਨੇ ਘੰਟੇ ਦਿਓਗੇ ਕਹਿੰਦੇ 32 ਘੰਟੇ ਮੈਂ ਕਿਹਾ ਜੇ ਤਿੰਨ ਦਿਨ 11-11 ਘੰਟੇ ਦੇ ਦिए ਕਿੰਨੇ ਘੰਟੇ ਬਣਨਗੇ ਕਹਿੰਦੇ 33 ਘੰਟੇ ਮੈਂ 1 ਘੰਟੇ ਦੀ ਫਰਕ ਪਿਆ ਤੁਸੀਂ ਐਂ ਕਰੋ 11-11 ਘੰਟੇ ਦੇ ਕੇ ਦੇਖੋ ਕਹਿੰਦੇ ਜੀ ਦੇਖ ਲੈਣੇ 11-11 ਛੱਡਤੀ ਅਸੀਂ ਤੁਹਾਨੂੰ ਦੱਸਿਆ ਨਹੀਂ ਇਹ ਮੈਂ ਕਿਹਾ 9 ਵਾਦ ਬੰਦ ਕਰ ਦੂ ਵਾਦ ਤੋਂ ਬਾਅਦ 10 ਵਾਦ ਬੰਦ ਕਰ ਦੂ ਹੁਣ ਉਹ ਕਮਲਾ ਥੋੜੀ ਬੱਟਾਂ ਤੋੜ ਲੂਗਾ ਬੱਟਾਂ ਤਾਂ ਫੇਰ ਆਪ ਹੀ ਪੁੱਛਣੀਆਂ ਪੈਣਗੀਆਂ ਕਿਸੇ ਨੇ 10 ਵਾਦ ਬੰਦ ਕਰਤੀ ਕਿਸੇ ਨੇ 11 ਵਾਦ ਬੰਦ ਕਰਤੀ ਠੀਕ ਹੈ ਜੀ ਤੇ ਨਾਲੇ ਤਿੰਨ ਦਿਨ ਜਦੋਂ ਫੁੱਲ ਰੰਗ ਗਈ ਅਗਲੇ ਤਿੰਨ ਦਿਨ ਉਹਨੂੰ ਲਾਇਆ ਹੀ ਨਹੀਂ ਪਾਣੀ 6 ਦਿਨ ਹੋ ਗਏ ਜੀ ਮੈਂ ਕਿਹਾ ਹੁਣ ਤੁਸੀਂ ਦੇਖੋ 33 ਘੰਟਿਆਂ 'ਚ 6 ਦਿਨ ਚੱਲ ਗਏ ਆਪਣੇ ਤੇ ਥੋੜੇ 6 ਦਿਨ ਕਿੰਨੇ ਚੱਲਦੇ 48 ਘੰਟੇ 6 ਦਿਨਾਂ 'ਚ 15 ਘੰਟੇ ਤੁਹਾਡੀ ਬਿਜਲੀ ਬਚ ਗਈ ਨਾਲੇ ਉਹ ਖੁਸ਼ ਕਹਿੰਦਾ ਜਦੋਂ ਮਰਜ਼ੀ ਸੋਚਦਾ ਬੱਲਾ ਜਾਂਦੀ ਹੋਈ ਨਹੀਂ ਓਏ